ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸ਼ਾਹੀ ਪਨੀਰ। ਤੇ ਇੱਥੇ ਆਪਾਂ ਪਨੀਰ ਲੈ ਲਿਆ ਸੀ। ਪਨੀਰ ਪਨੀਰ ਦੇ ਮੈਂ ਛੋਟੇ ਛੋਟੇ ਆਪਾਂ ਪੀਸ ਕਰ ਲਏ ਸੀ। ਤੇ ਇੱਥੇ ਪਿਆਜ਼ ਦੋ ਤਿੰਨ ਆਪਾਂ ਟਮਾਟਰਾਂ ਨੂੰ ਕੱਟ ਲਿਆ ਸੀ ਤੇ ਇੱਥੇ ਮੈਂ ਦੋ ਪਿਆਜ਼ ਵੱਡੇ ਕੱਟ ਲਏ ਸੀ। ਤੇ ਇਹ ਅਦਰਕ, ਦੋ ਹਰੀਆਂ ਮਿਰਚਾਂ ਪਾਵਾਂਗੇ। ਤੇ ਇੱਥੇ ਮੈਂ ਲਸਣ ਦੀਆਂ ਪੰਜ ਸੱਤ ਕਲੀਆਂ ਲੈ ਲਈਆਂ ਸੀ। ਇੱਧਰ ਆਪਾਂ ਖੜੇ ਮਸਾਲੇ ਪਾਵਾਂਗੇ। ਤੇਜ ਪੱਤਾ, ਦਾਲਚੀਨੀ, ਇੱਕ ਲਾਚੀ ਕਾਲੀ ਲਾਚੀ, ਇੱਕ ਹਰੀ ਲਾਚੀ, ਇੱਕ ਲੌਂਗ, ਦੋ ਲੌਂਗ, ਚਾਰ ਪੰਜ ਮੈਂ ਇੱਥੇ ਕਾਲੀ ਮਿਰਚ ਲਈ ਸੀ। ਤੇ ਆਪਾਂ ਕਾਜੂ ਪਾਵਾਂਗੇ ਵਿੱਚ, ਲਾਲ ਮਿਰਚ, ਇੱਥੇ ਜੀਰਾ ਲਿਆ ਸੀ। ਹੁਣ ਆਪਾਂ ਗੈਸ ਤੇ ਰੱਖਾਂਗੇ ਕੜਾਈ ਨੂੰ। ਗੈਸ ਔਨ ਕਰ ਲਈ ਸੀ। ਗੈਸ ਤੇ ਮੈਂ ਪੈਨ ਰੱਖਤਾ ਸੀ। ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾ ਦੇਵਾਂਗੇ। ਚਮਚਾ ਕੁ ਆਪਾਂ ਤੇਲ ਪਾ ਦਿੱਤਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਆਪਾਂ। ਤੇਲ ਗਰਮ ਹੋ ਗਿਆ, ਹੁਣ ਆਪਾਂ ਮਸਾਲਿਆਂ ਨੂੰ ਪਾ ਦੇਵਾਂਗੇ। ਮਸਾਲਿਆਂ ਨੂੰ ਆਪਾਂ ਦੋ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲਵਾਂਗੇ। ਮਸਾਲੇ ਭੁੰਨ ਹੋ ਗਏ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਨਾਲ ਹੀ ਆਪਾਂ ਅਦਰਕ ਨੂੰ ਪਾ ਦੇਵਾਂਗੇ, ਲਸਣ ਪਾ ਦਾਂਗੇ, ਹਰੀਆਂ ਮਿਰਚਾਂ ਮਿਕਸ ਕਰ ਦੇਵਾਂਗੇ ਇਹਨਾਂ ਨੂੰ ਪਾ ਕੇ। ਪਿਆਜ਼ਾਂ ਨੂੰ ਆਪਾਂ ਹਿਲਾ ਦਾਂਗੇ ਤੇ ਪਿਆਜ਼ਾਂ ਦੇ ਸਾਰੇ ਲੱਛੇ ਖੁੱਲ ਜਾਣਗੇ। ਟਮਾਟਰਾਂ ਨੂੰ ਵੀ ਪਾ ਦੇਵਾਂਗੇ। ਹੁਣ ਆਪਾਂ ਸਬਜ਼ੀ ਨੂੰ ਇਹਨਾਂ ਨੂੰ ਪਿਆਜ਼ਾਂ ਨੂੰ ਢੱਕ ਕੇ ਪਕਾਵਾਂਗੇ ਜਿੰਨਾ ਤੱਕ ਇਹ ਗਲ ਨਹੀਂ ਜਾਂਦੇ। ਸਬਜ਼ੀ ਨੂੰ ਚੈੱਕ ਕਰ ਲਾਂਗੇ। ਇੱਕ ਚਮਚਾ ਮੈਂ ਇਹਦੇ ਵਿੱਚ ਨਮਕ ਪਾ ਦਾਂਗੀ। ਨਮਕ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਨਮਕ ਪਾ ਕੇ ਪਿਆਜ਼ ਜਲਦੀ ਗਲ ਜਾਂਦੇ ਤੇ ਆਪਾਂ ਥੋੜਾ ਜਿਹਾ ਨਮਕ ਪਾਤਾ ਸੀ ਸਵਾਦ ਅਨੁਸਾਰ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਪਿਆਜ਼ਾਂ ਨੂੰ। ਮਸਾਲੇ ਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਮਸਾਲਾ ਸਾਡਾ ਬਿਲਕੁਲ, ਟਮਾਟਰ ਵੀ ਗਲ ਗਏ ਆ ਸਾਡੇ, ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਮਸਾਲਾ ਬਣ ਕੇ ਤਿਆਰ ਆ। ਤੇ ਆਪਾਂ ਜਿਹੜੇ ਖੜੇ ਮਸਾਲੇ ਪਾਏ ਸੀ, ਮਤਲਬ ਦਾਲਚੀਨੀ ਤੇ ਇਲਾਚੀ ਤੇ ਆ ਤੇਜ ਪੱਤਰ, ਆਪਾਂ ਇਹਨਾਂ ਨੂੰ ਬਾਹਰ ਕੱਢ ਦੇਵਾਂਗੇ। ਤੇ ਮਸਾਲਿਆਂ ਨੂੰ ਆਪਾਂ ਹੁਣ ਠੰਡਾ ਕਰਕੇ ਤੇ ਇਹ ਗ੍ਰਾਈਂਡ ਕਰ ਲਵਾਂਗੇ। ਉਸੇ ਪੈਨ ਦੇ ਵਿੱਚ ਆਪਾਂ ਪਾ ਦੇਵਾਂਗੇ ਮੱਖਣ। ਮੱਖਣ ਨੂੰ ਚੰਗੀ ਤਰ੍ਹਾਂ ਆਪਾਂ ਪਿਘਲਾ ਲਵਾਂਗੇ। ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਦੇਗੀ ਮਿਰਚ, ਥੋੜੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ, ਥੋੜੀ ਆਪਾਂ ਹਲਦੀ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਮਸਾਲੇ ਪਾ ਦੇਵਾਂਗੇ ਜਿਹੜੇ ਆਪਾਂ ਗ੍ਰਾਈਂਡ ਕੀਤੇ ਸੀ। ਮਸਾਲੇ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਜਿਹੜੇ ਆਪਾਂ ਲਾਚੀ, ਤੇਜ ਪੱਤਰ ਤੇ ਦਾਲਚੀਨੀ ਕੱਢੀ ਸੀ, ਉਹਨਾਂ ਦਾ ਟੇਸਟ ਭੁੰਨਣ 'ਚ ਆ ਜਾਂਦਾ ਤੇ ਆਪਾਂ ਉਹਨਾਂ ਨੂੰ ਟੇਸਟ ਪਹਿਲਾਂ ਹੀ ਉਹਨਾਂ ਨੂੰ ਬਾਹਰ ਕੱਢਤਾ ਸੀ ਵੀ ਉਹ ਪਹਿਲਾਂ ਹੀ ਟੇਸਟ ਮਸਾਲੇ 'ਚ ਆ ਜਾਂਦਾ। ਇੱਕ ਚਮਚਾ ਆਪਾਂ ਕਸਤੂਰੀ ਮੇਥੀ ਪਾ ਦੇਵਾਂਗੇ। ਕਸਤੂਰੀ ਮੇਥੀ ਪਾ ਕੇ ਮਿਕਸ ਕਰ ਦੇਵਾਂਗੇ ਆਪਾਂ ਮਸਾਲੇ ਨੂੰ। ਤੇ ਮਸਾਲਾ ਆਪਾਂ ਪਹਿਲਾਂ ਹੀ ਭੁੰਨਿਆ ਸੀ ਤੇ ਮਸਾਲੇ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਵੀ, ਦੋ ਕੁ ਮਿੰਟ ਵਾਸਤੇ ਮਸਾਲੇ ਨੂੰ ਆਪਾਂ ਭੁੰਨ ਲਵਾਂਗੇ। ਤੇ ਸ਼ਾਹੀ ਪਨੀਰ ਆਪਾਂ ਬਣਾਵਾਂਗੇ Restaurant ਵਰਗਾ, ਜਿਸ ਤਰ੍ਹਾਂ ਆਪਾਂ Restaurant 'ਚ ਖਾਂਦੇ ਪਨੀਰ, ਉਸੇ ਤਰ੍ਹਾਂ ਦਾ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਵਧੀਆ ਘਰ ਵਿੱਚ ਪਨੀਰ ਬਣ ਜਾਂਦਾ ਆ। ਤੇ ਇੱਥੇ ਜਿਹੜਾ ਮੈਂ ਮਿਕਸੀ ਵਾਲਾ ਪਾਣੀ ਪਾ ਦੇਵਾਂਗੀ ਤੇ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਮਿਕਸ ਕਰ ਦੇਵਾਂਗੇ।
ਇੱਥੇ ਮੈਂ ਥੋੜਾ ਜਿਹਾ ਨਮਕ ਪਾ ਦੇਵਾਂਗੀ, ਨਮਕ ਥੋੜਾ ਜਿਹਾ ਘੱਟ ਪਾਇਆ ਸੀ ਮੈਂ। ਤੇ ਇੱਕ ਚਮਚਾ ਆਪਾਂ ਇੱਥੇ ਖੰਡ ਪਾ ਦੇਵਾਂਗੇ। ਖੰਡ ਪਾ ਕੇ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਆ। ਤੇ ਥੋੜੀ ਜਿਹੀ ਆਪਾਂ ਮਲਾਈ ਪਾ ਦਾਂਗੇ। ਇੱਥੇ ਮੈਂ ਘਰ ਦੀ ਮਲਾਈ ਲਈ ਸੀ, ਦੋ ਕੁ ਚਮਚੇ ਆਪਾਂ ਮਲਾਈ ਦੇ ਪਾ ਦੇਵਾਂਗੇ। ਮਲਾਈ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਆਪਾਂ ਇਹਨੂੰ ਹੁਣ ਦੋ ਕੁ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰ ਲਵਾਂਗੇ ਤੇ ਸਬਜ਼ੀ ਨੇ ਤੇਲ ਛੱਡ ਦਿੱਤਾ। ਤੇ ਇੱਥੇ ਮੈਂ ਪਨੀਰ ਨੂੰ ਗਰਮ ਪਾਣੀ 'ਚ ਭਿਓ ਕੇ ਰੱਖਿਆ ਸੀ ਤੇ ਪਨੀਰ ਨੂੰ ਆਪਾਂ ਪਾ ਦੇਵਾਂਗੇ। ਤੇ ਆਪਣਾ ਸ਼ਾਹੀ ਪਨੀਰ ਬਣ ਕੇ ਤਿਆਰ। ਬਹੁਤ ਵਧੀਆ ਘਰ ਵਿੱਚ ਸ਼ਾਹੀ ਪਨੀਰ ਬਣ ਜਾਂਦਾ ਆ ਤੇ ਆਪਣਾ Restaurant ਵਰਗਾ ਪਨੀਰ ਬਣ ਕੇ ਤਿਆਰ ਆ। ਇੱਕ ਚਮਚਾ ਧਨੀਆ ਪਾਊਡਰ ਪਾ ਦੇਵਾਂਗੇ। ਧਨੀਆ ਪਾਊਡਰ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ ਸਬਜ਼ੀ ਨੂੰ। ਤੇ ਪਨੀਰ ਪਾ ਕੇ ਆਪਾਂ ਦੋ ਕੁ ਮਿੰਟ ਵਾਸਤੇ ਇਹਨੂੰ ਢੱਕ ਕੇ ਪਕਾਵਾਂਗੇ। ਪਨੀਰ ਸਾਡਾ ਬਿਲਕੁਲ ਬਣ ਕੇ ਤਿਆਰ ਤੇ ਵੇਖ ਸਕਦੇ ਤੁਸੀਂ ਕਿੰਨਾ ਵਧੀਆ ਆਪਣਾ ਸ਼ਾਹੀ ਪਨੀਰ ਬਣਿਆ ਆ। ਤੇ ਗੈਸ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਸ਼ਾਹੀ ਪਨੀਰ ਨੂੰ ਆਪਾਂ ਡੂੰਘੇ 'ਚ ਪਾ ਲਵਾਂਗੇ। ਜੇ ਸਾਡੀ ਸ਼ਾਹੀ ਪਨੀਰ ਦੀ Recipe ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੋਂ ਫੇਰ ਮਿਲਾਂਗੇ।